ਹਾਂਜੀ ਵੀਰੋ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਸਵਾਗਤ ਆ ਬਈ ਆਪਣੇ ਚੈਨਲ ਜੱਟ ਜ਼ਿਮੀਂਦਾਰ ਤੇ। ਜਿਹੜੇ ਭਰਾਵਾਂ ਨੇ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਆਪਣਾ ਚੈਨਲ ਸਬਸਕ੍ਰਾਈਬ ਕਰ ਲੈਣ। ਅੱਜ ਤੁਹਾਡੇ ਲਈ ਲੈ ਕੇ ਆਏ ਆ ਬਹੁਤ ਹੀ ਵਧੀਆ ਵਛੇਰਾ ਨੁਕਰਾ। ਕਿਸੇ ਵੀ ਵੀਰ ਭਰਾ ਨੂੰ ਨੁਕਰਾ ਵਛੇਰਾ ਚਾਹੀਦਾ ਹੈਗਾ, ਬਹੁਤ ਹੀ ਚੰਗਾ ਵਛੇਰਾ ਗਾ, ਸਪੋਰਟਲੈਸ ਵਛੇਰਾ, ਬਹੁਤ ਹੀ ਨਿੱਕੇ ਕੰਨ ਆ, ਗਰਦਨ ਗੁਰਦਨ ਬਹੁਤ ਆ, ਪਿੱਠ ਪੂੜਾ ਬਹੁਤ ਆ। ਬਾਕੀ ਤੁਹਾਡੇ ਸਾਹਮਣੇ ਵੀਰੇ ਵੀਡੀਓ ਚੱਲੀ ਜਾਂਦੀ ਆ। ਖਾਨਦਾਨ ਖਾਨਦਾਨ ਬਹੁਤ ਵਧੀਆ ਵਛੇਰੇ ਦਾ, ਜਿਹੜੀ ਗੱਲ ਆ, ਕਿਸੇ ਬੰਦੇ ਨੇ ਆਸਟ੍ਰੇਲੀਅਨ ਪਾਲਣਾ ਹੈਗਾ, ਉਹਦੇ ਲਈ ਬਹੁਤ ਹੀ ਵਧੀਆ, ਮੰਨ ਕੇ ਸਸਤੇ ਭਾਅ ਦਾ ਵਛੇਰਾ। ਕੋਈ ਉਹ ਜਿਹਾ ਬੰਦਾ ਹੁੰਦਾ ਰੱਖਣ ਵਾਲਾ ਹੈ ਨਾ, ਅਤੇ ਵਛੇਰਾ ਰੱਖ ਸਕਦਾ। ਬਾਕੀ ਗੱਲ ਆਇਆ, ਪਹਿਲੀ ਆਸਟ੍ਰੇਲੀਆ ਰੱਖਣ ਤੋਂ ਪਹਿਲਾਂ ਵੀ ਆਪਾਂ ਨੂੰ ਬਾਲ ਭੌਰੀਆਂ ਜਮਾਂ ਸਾਫ਼ ਚਾਹੀਦਾ ਹੈ ਨਾ, ਬਾਲ ਭੌਰੀਆਂ ਦਾ ਜਮਾਂ ਸਾਫ਼ ਆ ਵਛੇਰਾ। ਬਾਕੀ ਤੁਹਾਡੇ ਸਾਹਮਣੇ ਹਜੇ ਤਾਂ ਮਾਂ ਦਾ ਮੋਹ ਬਾਹਲਾ ਕਰਦਾ ਗਾ, ਕਿਉਂਕਿ ਅਸੀਂ ਵੀਡੀਓ ਬਣਾਉਣ ਗਏ ਜਦੋਂ ਅਤੇ ਮਾਂ ਕੋਲੋਂ ਨਹੀਂ ਪਰਾਂ ਹੁੰਦਾ ਸੀਗਾ। ਇਹ ਵਛੇਰੇ ਦੀ ਉਮਰ ਵੀਰੋ ਹੈਗੀ ਆ ਸਾਢੇ ਤਿੰਨ ਮਹੀਨੇ, ਅਤੇ ਜਿਹੜਾ ਆਪ ਹੈਗਾ ਇਹ ਬਾਦਲ ਜਿਹੜਾ ਸਟੱਡ ਫਾਰਮ 'ਤੇ, ਸੁਖਬੀਰ ਬਾਦਲ ਕੀ ਕੇ ਸਟੱਡ ਫਾਰਮ 'ਤੇ ਹੈਗਾ ਮਹਾਰਾਜਾ ਘੋੜਾ, ਉਹਦਾ ਇਹ ਬੱਚਾ ਗਾ। ਜੇ ਗੱਲ ਕਰੀਏ ਆਪਾਂ ਇਹਦੀ ਮਾਂ ਤੁਹਾਡੇ ਸਾਹਮਣੇ ਆ ਗਈ ਵੀਰੋ। ਮਾਂ ਦੁੱਧ ਚੁੰਘਦੀ ਆ ਥੋੜ੍ਹੀ, ਮੰਨ ਕੇ ਜਾਂ ਫਿੱਕੀ ਤਾਂ ਜ਼ਰੂਰ ਆ, ਅਤੇ ਇੱਕ ਮੰਨ ਕੇ ਠੰਡ ਕਰਕੇ ਨਵ੍ਹਾਏ ਨਹੀਂ ਗਏ ਜਾਨਵਰ ਹੈ ਨਾ, ਅਤੇ ਵੀਡੀਓ ਚੱਲ ਬਣਾਉਣੀ ਸੀਗੀ। ਅਤੇ ਵਛੇਰਾ ਅਤੇ ਮਾਂ ਤੁਹਾਡੇ ਕੋਲ ਸਾਹਮਣੇ ਹੁਣ ਚੱਲੀ ਜਾਂਦੇ ਆ। ਮਾਂ ਦੀ ਹਾਈਟ ਬਈ ਸਾਢੇ ਇਕਾਹਠ ਇੰਚ ਵਾਟਰ ਸਕੇਲ ਵਾਲੀ ਕੱਦ ਆ ਮਾਂ ਦਾ। ਮਾਂ ਜਿਹੜੀ ਇਹਦੀ ਹੈਗੀ ਆ ਬਈ, ਉਹ ਹੈਗੀ ਆ ਭਾਨੇ ਵਾਲੇ ਖਾਨਦਾਨ ਦੀ, ਜਿਹੜਾ ਪੁਰਾਣਾ ਖਾਨ ਹੁੰਦਾ ਸੀ ਭਾਨੇ ਵਾਲਾ, ਉਹ ਖਾਨਦਾਨ 'ਚੋਂ ਇਹਦੀ ਮਾਂ ਗੀ। ਆਪ ਇਹ ਬਾਦਲ ਵਾਲੇ ਮਹਾਰਾਜ ਦਾ ਹੈਗਾ। ਜਿਹੜਾ ਮਹਾਰਾਜੇ ਦਾ ਖਾਨਦਾਨ ਆ ਬਈ, ਉਹ ਉਹਨਾਂ ਦੇ ਘਰੇ ਮਾਂ ਤਾਂ ਉਹਦੀ ਘਰੇ ਹੀ ਖੜ੍ਹੀ ਆ ਹੈ ਨਾ, ਉਹ ਸਾਹਨੀ ਵਾਲਾ ਖਾਨਦਾਨ ਆ ਗਿਆ ਮਹਾਰਾਜੇ ਘੋੜੇ ਦਾ, ਬਾਦਲ ਵਾਲੇ ਦਾ। ਉਹਦੇ ਆਪਾਂ ਵੇਖਿਆ ਬਹੁਤ ਹੀ ਜ਼ਿਆਦਾ ਚੰਗੇ ਜਾਨਵਰ ਬਣੇ ਆ, ਸੱਤਰ ਸੱਤਰ ਇੰਚ ਵਛੇਰੀ ਵੀ ਖੜ੍ਹੀ ਆ ਉਸ ਘੋੜੇ ਦੀ। ਜਿਹੜਾ ਮਹਾਰਾਜਾ ਘੋੜਾ ਪੈਰਾਂ ਪੂਰਾਂ ਦਾ ਬਹੁਤ ਮਜ਼ਬੂਤ ਆ, ਉਹਦੇ ਵਾਂਗੂ ਵਛੇਰਾ ਵੀ ਬਈ ਹੱਡਾਂ ਪੈਰਾਂ ਦਾ ਬਹੁਤ ਹੀ ਖੁੱਲ੍ਹਾ ਅਤੇ ਬਹੁਤ ਹੀ ਮਜ਼ਬੂਤ ਵਛੇਰਾ ਗਾ। ਬਾਕੀ ਗੱਲ ਆਇਆ ਬਈ, ਬਾਲ ਭੌਰੀਆਂ ਦੇ ਜਮਾਂ ਸਾਫ਼ ਆ, ਕੋਈ ਛਿੱਟਾ ਨਹੀਂ, ਕੋਈ ਮੱਥੇ ਦੋਗੜ ਨਹੀਂ, ਨਾ ਦਗਾੜਾ, ਨਾ ਕੋਈ ਹੋਰ, ਵਧੀਆ ਸਾਰੀਆਂ ਸਾਫ਼ ਭੌਰੀਆਂ ਗੀਆਂ। ਬਾਕੀ ਤੁਸੀਂ ਬਾਈ ਦੇ ਘਰੇ ਆਇਓ, ਚੈੱਕ ਕਰਿਓ। ਅਤੇ ਬਾਕੀ ਸਪੋਰਟਲੈਸ ਆ, ਭਾਵੇਂ ਨਵ੍ਹਾ ਕੇ ਚੈੱਕ ਕਰ ਸਕਦੇ ਹੋ, ਜਮਾਂ ਸਪੋਰਟਲੈਸ ਆ, ਨਾ ਕੰਨਾਂ 'ਚ ਫੁਲਕਾਰੀ ਆ, ਨਾ ਕੋਈ ਪੂਛ ਹੇਠਾਂ, ਨਾ ਕੋਈ ਢੂਹੀ 'ਤੇ ਜਮਾਂ ਵੀ ਫੁਲਕਾਰੀ ਹੈ ਨਹੀਂ ਗੀ, ਜਮਾਂ ਸਪੋਰਟਲੈਸ ਆ। ਬਾਕੀ ਮੇਨ ਰੋਲ ਬਈ ਵਛੇਰਾ ਬੰਦਾ ਪਾਲਦਾ ਹੈ ਨਾ, ਮਾਂ ਦਾ ਤਾਂ ਪਿਓ ਦਾ ਰੋਲ ਜ਼ਰੂਰੀ ਆ। ਜਿਹੜਾ ਪਿਓ ਹੈਗਾ ਮਹਾਰਾਜਾ, ਹੁਣ ਪਤਾ ਹੀ ਆ ਵੀ ਉਹਦਾ ਵੀ ਖਾਨਦਾਨ ਸਾਰਾ ਸਾਹਨੀ ਵਾਲਾ, ਅਤੇ ਉਹਦੀ ਮਾਂ ਬਾਦਲ ਸਾਹਿਬ ਕੇ ਘਰੇ ਖੜ੍ਹੀ ਆ ਫਾਰਮ ਦੇ ਵਿੱਚ, ਉਹ ਵੀ ਬਹੁਤ ਚੰਗੀ ਮਾਂ ਉਸ ਘੋੜੇ ਦੀ। ਅਤੇ ਬਾਕੀ ਜਿਹੜੀ ਵਛੇਰੇ ਦੀ ਮਾਂ ਤੁਹਾਨੂੰ ਮੂਹਰੇ ਚੱਲੀ ਜਾਂਦੀ ਹੈ ਵੀਰੇ, ਭਾਨੇ ਵਾਲਾ ਖਾਨਦਾਨ ਆ, ਉਹਦੀ ਇਹਦੀ ਮਾਂ ਆ ਗਈ। ਧੌਣ ਧੌਣ ਦੀ ਬਹੁਤ ਬਰੀਕ ਹੈ ਇਹਦੀ ਮਾਂ, ਅਤੇ ਚੌੜੀ ਚੌੜੀ ਬਹੁਤ ਆ, ਹਾਈਟ ਬਹੁਤ ਆ ਇਹਦੀ ਮਾਂ ਦੀ, ਹੱਡਾਂ ਪੈਰਾਂ ਦੀ ਬਹੁਤ ਖੁੱਲ੍ਹੀ ਆ, ਮਜ਼ਬੂਤ ਘੋੜੀ ਆ। ਬਾਕੀ ਤੁਹਾਡੇ ਸਾਹਮਣੇ ਚੱਲੀ ਜਾਂਦੀ ਹੈ ਵੀਡੀਓ, ਤੁਸੀਂ ਚੈੱਕ ਕਰ ਲਿਓ। ਬਾਕੀ ਬਾਈ ਦਾ ਤੁਹਾਡੇ ਕੋਲ ਨੰਬਰ ਲਾ ਦਾਂਗੇ ਸਕਰੀਨ ਦੇ ਉੱਤੇ, ਅਤੇ ਬਾਈ ਨਾਲ ਤੁਸੀਂ ਸੰਪਰਕ ਕਰ ਲਿਓ। ਬਾਈ ਦਾ ਜਿਹੜਾ ਐਡਰੈਸ ਹੈਗਾ, ਪਿੰਡ ਲਾਲ ਬਾਈ ਆ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤਹਿਸੀਲ ਗਿੱਦੜਬਾਹਾ।
ਇਹ ਪਿੰਡ ਦੇ ਵਿੱਚ ਘਰ ਆ ਬਾਈ ਦਾ ਫਿਰਨੀ ਦੇ ਉੱਤੇ। ਜਦੋਂ ਪਿੰਡ ਲਾਲ ਭਾਈ ਅੱਡੇ 'ਤੇ ਆਉਂਗੇ, ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਫੋਨ ਬਾਈ ਨਾਲ ਕਰ ਲਿਓ, ਬਾਈ ਤੁਹਾਨੂੰ ਐਡਰੈਸ ਦੱਸ ਦੂਗਾ ਉਹਦੇ ਘਰ ਦਾ। ਅਤੇ ਜੇ ਕੋਈ ਬੰਦੇ ਨੇ ਕਾਲ ਕਰਨੀ ਹੈ, ਬਾਈ ਨਾਲ ਕਰ ਸਕਦੇ ਸੰਪਰਕ, ਤੁਹਾਨੂੰ ਨੰਬਰ ਅਸੀਂ ਦੇ ਦਾਂਗੇ। ਅਤੇ ਬਹੁਤ ਹੀ ਚੰਗਾ ਵਛੇਰਾ ਬਾਈ ਤੁਹਾਡੇ ਕੋਲ ਹੁਣ ਵੇਖੀ ਜਾਂਦੇ ਤੁਸੀਂ, ਧੌਣ ਦਾ ਵੇਖੋ ਵੀਰੇ ਕਿੰਨਾ ਬਾਹਲਾ ਸੁਨੱਖਾ ਵਛੇਰਾ ਹੈਗਾ, ਨਿੱਕੇ ਬਹੁਤ ਕੰਨ ਨੇ ਵਛੇਰੇ ਦੇ। ਬਾਕੀ ਤੁਸੀਂ ਬਾਈ ਬਾਈ ਨਾਲ ਸੰਪਰਕ ਕਰ ਲਿਓ, ਗੱਲਬਾਤ ਕਰ ਲਿਓ ਬਾਈ ਜੀ। ਠੀਕ ਹੈ ਬਾਈ ਜੀ, ਧੰਨਵਾਦ।